ਪੈਦਾ ਹੀ ਤਲਵਾਰ ਚੋਂ ਕਰਤਾ। ਜਿਹੜਾ ਪੈਦਾ ਹੀ ਤਲਵਾਰ ਚੋਂ ਹੋਇਆ ਹੋਵੇ, ਕਿਸੇ ਜ਼ਾਲਮ ਦੀ ਤਲਵਾਰ ਉਹਨੂੰ ਕਿਵੇਂ ਡਰਾ ਸਕਦੀ ਹੈ? ਸੋ ਇਸ ਲਈ ਸਾਡਾ ਜਨਮ ਹੋਇਆ ਛੋਟੇ ਸਾਹਿਬਜ਼ਾਦੇ ਦੇ ਆਪਾਂ ਉਸੇ ਈਸਵੀ ਦੇ ਵਿੱਚ, ਇੱਕੋ ਈਸਵੀ 'ਚ ਉਹਦੇ ਬਰਾਬਰ ਹੀ ਜਨਮ ਲਿਆ। ਸਾਡਾ ਜਨਮ ਹੋਇਆ 1699 ਈਸਵੀ ਦੇ ਵਿੱਚ। ਪੰਜਾਂ ਹੀ ਪੁੱਤ ਆਪਦੇ ਪਿਤਾ ਦੀ ਕਲਗੀ ਨੂੰ ਚਾਰ ਚੰਨ ਲਾ ਗਏ। ਕਿਸੇ ਪੁੱਤ ਨੇ ਵੱਟਾ ਨਹੀਂ ਲੱਗਣ ਦਿੱਤਾ ਬਾਪੂ ਦੀ ਕਲਗੀ ਨੂੰ। ਮਹਾਨ ਔਲਾਦ ਤੇ ਮਹਾਨ ਪਿਤਾ, ਮਹਾਨ ਮਾਤਾ, ਇਹ ਸਾਡਾ ਇਤਿਹਾਸ ਹੈ। ਤੁਸੀਂ ਇਸ ਤਰ੍ਹਾਂ ਗਿਣਤੀ ਕਰਿਆ ਕਰੋ, ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਸਾਹਿਬਜ਼ਾਦੇ ਨੇ। ਧਰਤੀ ਤੇ ਕਿਤੇ ਨਹੀਂ ਐਸਾ ਗੁਰੂ ਜਿਹਨੇ ਇਹ ਰਿਸ਼ਤਾ ਬਣਾਇਆ ਹੋਵੇ। ਕਿਹੜੇ ਕਿਹੜੇ? ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਪੰਜਵਾਂ ਕਿਹੜਾ? ਆ ਬੈਠਾ ਪੰਥ ਪੁੱਤ, ਆ ਬੈਠੀਆਂ ਨੇ ਧੀਆਂ, ਜਿਨ੍ਹਾਂ ਨੂੰ ਮਹਾਰਾਜ ਨੇ ਹਿੱਕ ਨਾਲ ਲਾਇਆ, ਲੱਖਾਂ ਝੱਖੜ ਝੁੱਲ ਗਏ, ਹਿੱਕ ਨਾਲੋਂ ਲਹਿਣ ਨਹੀਂ ਦਿੱਤਾ ਤੇ ਅਜੇ ਤੱਕ ਹਿੱਕ ਨਾਲ ਲਾਈ ਬੈਠੇ ਨੇ ਤੇ ਹਿੱਕ ਨਾਲ ਲਾਈ ਰੱਖਣਗੇ। ਐਸਾ ਪਿਆਰ ਨਹੀਂ ਕਿਤੇ ਮਿਲਣਾ। ਜਿਹੜੇ ਸਾਡੇ ਪਰਿਵਾਰ ਦੇ ਸਤਿਕਾਰਯੋਗ ਸਾਰੇ ਵੱਡੇ ਨੇ, ਸਾਡੇ ਮਾਪੇ ਨੇ, ਕੋਸ਼ਿਸ਼ ਕਰਿਆ ਕਰੋ ਉਹਨਾਂ ਦਾ ਇਤਿਹਾਸ ਯਾਦ ਰੱਖਣ ਦੀ, ਕਿਉਂਕਿ ਸਾਡੀਆਂ ਜਿਹੜੀਆਂ ਮਾਵਾਂ ਨੇ, ਕਈ ਵਿਦਵਾਨ ਕਹਿੰਦੇ ਨੇ ਕਿ ਮਾਤਾ ਜੀਤ ਕੌਰ ਜੀ ਹੀ ਮਾਤਾ ਸੁੰਦਰ ਕੌਰ ਸਨ। ਪਰ ਸੰਗਤ ਜੀ, ਕਿਉਂਕਿ ਇਹਨਾਂ ਦੇ ਐਡਰੈਸ ਵੱਖਰੇ ਵੱਖਰੇ ਨੇ, ਮਾਪਿਆਂ ਦੇ ਨਾਂ ਵੱਖਰੇ ਵੱਖਰੇ ਨੇ, ਸਾਹਿਬਜ਼ਾਦਿਆਂ ਨੂੰ ਵੀ ਸਾਡੀਆਂ ਮਾਵਾਂ ਨੇ ਵੱਖਰੇ ਵੱਖਰੇ ਜਨਮ ਦਿੱਤਾ। ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਮਾਤਾ ਜੀਤ ਕੌਰ ਜੀ ਹਰਜਸ ਭਿੱਖੀ ਜੀ ਦੀ ਸਪੁੱਤਰੀ ਸਨ, ਲਾਹੌਰ ਨਿਵਾਸੀ। ਮਾਤਾ ਸੁੰਦਰ ਕੌਰ ਜੀ ਰਾਮ ਸਰਨ ਜੀ ਲਾਹੌਰ ਨਿਵਾਸੀ ਦੀ ਸਪੁੱਤਰੀ ਸਨ ਤੇ ਮਾਤਾ ਸਾਹਿਬ ਕੌਰ ਜੀ ਰਾਮੂ ਜੀ ਰੋਹਤਾਸ ਤੋਂ ਸਨ, ਉਹਨਾਂ ਦੀ ਸਪੁੱਤਰੀ ਸਨ, ਜਿਨ੍ਹਾਂ ਦੇ ਵਿਆਹ ਬਾਜਾਂ ਵਾਲੇ ਪਿਤਾ ਦੇ ਨਾਲ ਹੋਏ ਤੇ ਜਨਮ ਦਿੱਤਾ ਇਸ ਔਲਾਦ ਨੂੰ, ਜੋ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਔਲਾਦ ਹੋਣ ਦਾ ਸੰਸਾਰ ਦੇ ਵਿੱਚ ਮਾਣ ਪ੍ਰਾਪਤ ਕਰ ਰਹੀ ਹੈ। ਜਨਮ ਦਿੱਤਾ ਜਿਹੜਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਅਜੀਤ ਸਿੰਘ ਜੀ ਨੂੰ ਮਾਤਾ ਸੁੰਦਰ ਕੌਰ ਜੀ ਨੇ ਜਨਮ ਦਿੱਤਾ ਸੀ। ਸੋ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾਂ ਨੇ ਕਿਹਾ, ਗੁਰੂ ਜੀ, ਤੁਹਾਡੇ ਘਰੇ ਸਾਹਿਬਜ਼ਾਦੇ ਨੇ ਜਨਮ ਲਿਆ। ਮਹਾਰਾਜ ਦੇ ਇੱਕਦਮ ਹੱਥ ਜੁੜ ਗਏ, ਇੱਕਦਮ ਨੇਤਰ ਮੁੰਦ ਗਏ, ਇੱਕਦਮ ਸੁਰਤੀ ਵਾਹਿਗੁਰੂ ਨਾਲ ਜੁੜ ਗਈ। ਮਹਾਰਾਜ ਕਹਿੰਦੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਮੇਰੀ ਜਿੱਤ ਹੋਈ ਤੇ ਤੁਸੀਂ ਮੈਨੂੰ ਇਹ ਜਿੱਤ ਦਾ ਤੋਹਫਾ ਦਿੱਤਾ, ਦਾਤ ਬਖਸ਼ੀ ਅਨਮੋਲ। ਸੱਚੇ ਪਾਤਸ਼ਾਹ, ਤੁਹਾਡਾ ਕੋਟਾਨ ਕੋਟ ਸ਼ੁਕਰ। ਕਹਿੰਦੇ ਜੀ, ਨਾਂ ਕੀ ਰੱਖੀਏ? ਮਹਾਰਾਜ ਕਹਿੰਦੇ, ਇਹਦਾ ਨਾਂ ਰੱਖੋ ਜੀਤ ਸਿੰਘ।
ਇਹ ਆਪਦੇ ਨਾਂ ਦੀ ਲਾਜ ਰੱਖੇਗਾ। ਇਹ ਗੁਰੂ ਗੋਬਿੰਦ ਸਿੰਘ ਦੇ ਘਰੇ ਜੰਮਿਆ, ਇਹ ਪੈੜਾਂ ਤੇ ਤੁਰੇਗਾ ਆਪਦੇ ਬਜ਼ੁਰਗਾਂ ਦੀਆਂ ਤੇ, ਤੇ ਜਿੱਤ ਇਹਦੇ ਕਦਮ ਚੁੰਮੇਗੀ। ਇਹ ਉਹ ਸਾਹਿਬਜ਼ਾਦਾ ਜਿਹਨੇ ਕਿਹਾ ਸੀ, "मैं नाम का जीत हूँ, जीता नहीं जाऊंगा, जीता गया तो हार के जीता नहीं आऊंगा।" 1686 ਦੇ ਵਿੱਚ ਜਨਮ ਹੋਇਆ ਸੀ ਇਸ ਸਾਡੇ ਵੀਰੇ ਦਾ, ਯੋਧੇ ਦਾ, ਪਲੇਠਾ ਪੁੱਤਰ ਬਣ ਕੇ ਆਇਆ ਕਲਗੀਆਂ ਵਾਲੇ ਦੇ ਘਰੇ। ਤੇ ਜਿਹੜਾ ਦੂਜਾ ਸਾਹਿਬਜ਼ਾਦਾ ਸੀ ਬਾਬਾ ਜੁਝਾਰ ਸਿੰਘ, ਉਹਨਾਂ ਦਾ 1690 ਈਸਵੀ ਦੇ ਵਿੱਚ ਮਾਤਾ ਜੀਤ ਕੌਰ ਦੀ ਪਵਿੱਤਰ ਕੁੱਖ ਤੋਂ ਆਗਮਨ ਹੋਇਆ ਸੀਗਾ। ਜਿਹੜੇ ਤੀਜੇ ਸੀਗੇ ਬਾਬਾ ਜੋਰਾਵਰ ਸਿੰਘ, ਉਹਨਾਂ ਦਾ 1696 ਈਸਵੀ ਦੇ ਵਿੱਚ ਮਾਤਾ ਜੀਤ ਕੌਰ ਜੀ ਦੀ ਪਵਿੱਤਰ ਕੁੱਖ ਤੋਂ ਆਗਮਨ ਹੋਇਆ ਸੀਗਾ। ਤੇ ਜਿਹੜੇ ਛੋਟੇ ਸੀਗੇ ਬਾਬਾ ਫਤਿਹ ਸਿੰਘ, ਉਹਨਾਂ ਦਾ 1699 ਈਸਵੀ ਦੇ ਵਿੱਚ ਮਾਤਾ ਜੀਤ ਕੌਰ ਜੀ ਦੀ ਪਵਿੱਤਰ ਕੁੱਖ ਤੋਂ ਜਨਮ ਹੋਇਆ ਸੀ। ਹੁਣ ਆਪਾਂ ਦੁਬਾਰਾ ਫੇਰ ਰਿਪੀਟ ਕਰ ਲਈਏ। ਜਿਹੜਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਉਹਨਾਂ ਦਾ ਜਨਮ ਮਾਤਾ ਸੁੰਦਰ ਕੌਰ ਜੀ ਦੀ ਪਵਿੱਤਰ ਕੁੱਖ ਤੋਂ ਹੋਇਆ। ਜਿਹੜੇ ਤਿੰਨੇ ਹੀ ਸੀਗੇ ਮਗਰਲੇ, ਇਹਨਾਂ ਤਿੰਨਾਂ ਦਾ ਜਨਮ ਮਾਤਾ ਜੀਤ ਕੌਰ ਜੀ ਦੀ ਪਵਿੱਤਰ ਕੁੱਖ ਤੋਂ ਹੋਇਆ ਸੀ। ਤੇ ਸਾਡਾ ਜਨਮ, ਹੁਣ ਆਪਾਂ ਪਹਿਲਾਂ ਹੀ ਕਿਹਾ ਵੀ ਅਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ, ਆਪਾਂ ਵੀ ਭਾਈ, ਆਪਾਂ ਵੀ ਉਹਨਾਂ ਦੀ ਔਲਾਦ ਆ। ਆਪਣਾ ਜਨਮ ਕਦੋਂ ਹੋਇਆ ਫਿਰ? ਜਨਮ ਆਪਣਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਘਰੇ ਹੋਇਆ, ਪਰ ਆਪਣਾ ਜਨਮ ਖੰਡੇ ਦੀ ਧਾਰ ਚੋਂ ਹੋਇਆ। ਕਿਉਂਕਿ ਕਈ ਵਾਰੀ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਗੁਰੂ ਇਲਾਜ ਕਰਦਾ ਹੈ, ਗੁਰੂ ਇਲਾਜ ਮਨੋਵਿਗਿਆਨਕ ਵੀ ਕਰਦਾ ਹੁੰਦਾ। ਤੇ ਗੁਰੂ ਨੇ ਵੇਖਿਆ ਬਈ ਇੱਕ ਤਲਵਾਰ ਹੈ, ਇਹ ਤਲਵਾਰ ਜ਼ਾਲਮ ਦੇ ਹੱਥ ਵਿੱਚ ਹੈ, ਤਾਂ ਲੋਹਾ, ਇਹਨੂੰ ਕਿਰਪਾ ਦੀ ਆਨ ਬਣਾਊਂਗਾ, ਕਿਰਪਾਨ ਬਣਾਊਂਗਾ। ਤੇ ਮਹਾਰਾਜ ਨੇ ਉਹ ਤਲਵਾਰ ਦਾ ਡਰ ਇਹਦੇ ਚੋਂ ਕੱਢਣ ਲਈ ਇਹਨੂੰ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਕਿਲ੍ਹਾ ਕੇਸਗੜ੍ਹ ਅਨੰਦਪੁਰ ਸਾਹਿਬ ਪੈਦਾ ਹੀ ਤਲਵਾਰ ਚੋਂ ਕਰਤਾ। ਜਿਹੜਾ ਪੈਦਾ ਹੀ ਤਲਵਾਰ ਚੋਂ ਹੋਇਆ ਹੋਵੇ, ਕਿਸੇ ਜ਼ਾਲਮ ਦੀ ਤਲਵਾਰ ਉਹਨੂੰ ਕਿਵੇਂ ਡਰਾ ਸਕਦੀ ਹੈ? ਸੋ ਇਸ ਲਈ ਸਾਡਾ ਜਨਮ ਹੋਇਆ ਛੋਟੇ ਸਾਹਿਬਜ਼ਾਦੇ ਦੇ ਆਪਾਂ ਉਸੇ ਈਸਵੀ ਦੇ ਵਿੱਚ, ਇੱਕੋ ਈਸਵੀ 'ਚ ਉਹਦੇ ਬਰਾਬਰ ਹੀ ਜਨਮ ਲਿਆ। ਸਾਡਾ ਜਨਮ ਹੋਇਆ 1699 ਈਸਵੀ ਦੇ ਵਿੱਚ। ਪੰਜਾਂ ਹੀ ਪੁੱਤ ਆਪਦੇ ਪਿਤਾ ਦੀ ਕਲਗੀ ਨੂੰ ਚਾਰ ਚੰਨ ਲਾ ਗਏ। ਕਿਸੇ ਪੁੱਤ ਨੇ ਵੱਟਾ ਨਹੀਂ ਲੱਗਣ ਦਿੱਤਾ ਬਾਪੂ ਦੀ ਕਲਗੀ ਨੂੰ। ਮਹਾਨ ਔਲਾਦ ਤੇ ਮਹਾਨ ਪਿਤਾ, ਮਹਾਨ ਮਾਤਾ, ਇਹ ਸਾਡਾ ਇਤਿਹਾਸ ਹੈ। ਤੁਸੀਂ ਸੁਣ ਰਹੇ ਹੋ ਬੜੇ ਪਿਆਰ ਨਾਲ। ਅੱਜ ਕਿਸੇ ਨੂੰ